ਹਾਂਜੀ ਜੀ, ਸਮਰ ਚੱਲਾ ਸਕੂਲ, ਕਹਿੰਦਾ ਮੈਂ ਸਕੂਲ ਜਾਣਾ ਆ ਤੇ ਆਪਣੇ ਤਾਈ ਹੁਣਾਂ ਦੇ ਨਾਲ ਚੱਲਾ, ਨਿਆਣਿਆਂ ਨਾਲ। ਚਲੋ ਆ ਜਾਓ।
ਜਾਓ।
ਚਲੋ।
ਆਓ ਜਾ ਓਏ।
ਦੇ ਦੋ ਪੈਸੇ। ਚੀਜ਼ੀ ਲੈ ਲਈ ਪੁੱਤ ਉੱਥੇ ਬਿਸਕੁਟ, ਠੀਕ ਆ?
ਉਹ ਦੇ ਦੇ, ਉੱਥੇ ਪਏ ਪਏ।
ਕਿੱਥੇ? ਚਲੋ ਜਾਵੋ, ਚਲੋ। ਕੀ? ਉੱਥੇ ਦੇ, ਤਾਈ ਤੋਂ ਲੈ ਲੈ।
ਆ ਲੈ, ਮੈਂ ਦੇ।
ਇਹ ਸਾਰਾ ਕੁਝ ਹੀ ਕਹਿੰਦਾ, ਬੈਗ ਵੀ ਪਾਉਣਾ ਆ। ਆ ਲੈ। ਆ ਦੀਦੀ, ਇਹਨੂੰ ਉੱਥੇ ਬਿਸਕੁਟ ਜੇ ਲੈ ਦਿਓ, ਖਾ ਲਊਂਗਾ। ਜੇ ਬੈਠਣਾ ਹੋਇਆ ਫਿਰ ਲੈ ਆਉਂਗੀ ਮੰਮੀ। Summer bye. ਕਿੱਦਾਂ ਦਾ ਲੱਗਦਾ? Summer bye. ਇਹਨੇ ਕੀਤੀ ਨਹੀਂ, ਨਹੀਂ ਉਹ ਲਾਉਂਦਾ ਹੀ ਨਹੀਂ ਨੈਪੀ ਇਹ। ਉਦਾਂ ਤਾਂ ਇਹ ਦੱਸ ਦਿੰਦਾ ਆ।
ਨਹੀਂ, ਖੜੇ ਹੋ ਕੇ ਹੀ ਕਰਨਾ ਹਜੇ।
ਪਰ ਸ਼ਾਇਦ ਇਹ ਕਰੇ ਬਾਹਰ ਜਾ ਕੇ ਕਰਦਾ ਨਹੀਂਗਾ। ਉਹ ਗਈ ਦੇਖੀ ਮੋਹਰੇ ਮੋਹਰੇ। ਮੰਮੀ ਉਹਦੇ ਮੋਹਰੇ ਮੋਹਰੇ ਦੌੜਦਾ ਉਹਨਾਂ ਦੇ। Summer bye. ਓਏ ਬਾਏ। ਇਹ ਦੇਖੀ, ਪਿੱਛੇ ਨੂੰ ਦੇਖਦਾ ਹੀ ਨਹੀਂ। ਅੱਛਾ, ਚੱਪਲਾਂ ਤਾਂ ਪਾ ਲਿਆ, ਬੈਗ ਵੀ ਪਾਉਣਾ ਕਹਿੰਦਾ। ਸਕੂਲੋਂ ਆ ਗਏ ਸੀ। ਕੀ ਪੜ੍ਹ ਕੇ ਆਏ? ਕੀ? 1 2 3। ਇੱਧਰ ਨੂੰ ਮੂੰਹ ਕਰਕੇ ਦੱਸੋ, ਕੀ ਪੜ੍ਹ ਕੇ ਆਏ? ਕੀ ਪੜ੍ਹ ਕੇ ਆਏ? ਆ ਬੈਗ ਦੇਖੋ ਲੈ ਕੇ ਗਿਆ।
ਦੱਸ ਦੇ ਕੀ।
ਕੀ ਪੜ੍ਹ ਕੇ ਆਏ? ਦੱਸ ਦੇ।
ਖੁਰ ਗਈ ਸਾਰੀ, ਲੈ ਲਾ, ਹੈ ਹੀ ਨਹੀਂ ਵਿੱਚ।
ਹਿੱਚ ਕੀ ਆ?
ਹੈਂ? ਖੁਰ ਗਈ ਪੁੱਤ ਸਾਰੀ। ਲੈ ਲਾ। ਏਦਾਂ ਹੀ ਖਾ ਲਾ ਹੁਣ, ਏਦਾਂ ਹੀ।
ਹੁਣ ਆਇਆ ਜੀ ਸਮਰ, 9:30 ਵਜੇ ਸਕੂਲੋਂ ਆਇਆ, 8 ਵਜੇ ਗਿਆ ਸੀ। ਹਾਂਜੀ ਜੀ, ਟਾਈਮ ਹੋ ਗਿਆ ਆ 4:30 ਤੇ ਮੈਂ ਇੱਧਰ ਸਲਵਾਰ ਸੀਂਦੀ ਪਈ ਸੀ। ਚਾਹ ਪੀਣ ਨੂੰ ਅਸੀਂ ਉੱਠੇ ਸੀਗੇ, ਚਾਹ ਪੀ ਕੇ ਇੱਧਰ ਮੈਂ ਇੱਕ ਸੀਂਤਾ ਆਪਣਾ ਜੈਂਪਰ ਤੇ ਸੂਟ ਅੱਜ ਆਏ ਸੀਗੇ ਤੇ ਦੋ ਸੂਟ ਆਪਾਂ ਕਟਿੰਗ ਕਰ ਲਏ ਆ ਤੇ ਇੱਕ ਰਹਿੰਦਾ ਆ। ਤੇ ਮੰਮੀ ਇੱਧਰ ਲਸਣ ਛਿੱਲਦੇ ਪਏ ਆ। ਅੱਜ ਅਸੀਂ ਬਣਾਉਣੇ ਆ ਜੀ ਰਾਜਮਾ, ਭਿੰਤੇ ਸੀਗੇ ਸਵੇਰ ਦੇ ਉਹ।
ਹੋਏ ਨੀ ਗੇ ਸਹੀ, ਉਹ ਹੁਣ ਮੈਂ ਕੁੱਕਰ 'ਚ ਰੱਖ ਦਿੱਤੇ ਆ ਸੀਟੀਆਂ ਲਵਾਉਣ ਲਈ। ਤੇ ਫਿਰ ਆਪਾਂ ਥੋੜਾ ਅਟਕ ਕੇ ਹਨਾ ਤੜਕਾ ਲਗਾ ਲਾਂਗੇ ਇਹਨੂੰ। ਤੇ ਹੁਣ ਇਹਨੂੰ ਸੀਟੀਆਂ ਵੱਜਣ ਦਿੰਦੇ ਆ। ਤੇ ਹਜੇ 4:30 ਹੋਏ ਆ, ਜਦ ਤੱਕ ਮੈਂ ਪੌਂਚੇ ਬਣਾ ਲਵਾਂ, ਪੌਂਚੇ ਰਹਿੰਦੇ ਸਲਵਾਰ ਦੇ, ਉਹ ਬਣਾ ਕੇ ਫਿਰ ਤੜਕਾ ਤੁੜਕਾ ਲਾਉਂਦੇ ਆ। ਤੇ ਵਿੱਚ ਹੀ ਬੱਦਲ ਬੁੱਦਲ ਹੋਈ ਜਾਂਦਾ, ਵਿੱਚ ਹੀ ਧੁੱਪ ਨਿਕਲੀ ਜਾਂਦੀ ਆ। ਤੇ ਇੱਦਾਂ ਦਾ ਹੀ ਆ ਕੁਛ ਮੌਸਮ। ਸਮਰ ਬਾਹਰ ਗਿਆ ਆ ਖੇਡਣ ਨਿਆਣਿਆਂ ਨਾਲ। ਹਾਂਜੀ, ਲਓ ਜੀ, ਸਲਵਾਰ ਬਣ ਗਈ ਆ ਤੇ ਪੌਂਚੇ ਹੀ ਰਹਿੰਦੇ ਸੀਗੇ। ਤੇ ਟਾਈਮ 5:15 ਹੋਏ, 10 ਕੁ ਮਿੰਟ ਅੱਗੇ ਆ। ਤੇ ਹੁਣ ਤੜਕਾ ਲਾ ਲਈਏ, ਫਿਰ ਰੋਟੀ ਰੂਟੀ ਬਣਾ ਲਾਂਗੇ ਹਨਾ। ਤੜਕਾ ਲਾ ਕੇ ਰੱਖ ਲੈਂਦੇ ਆ। ਤੇ ਇਹ ਵੀ ਖੋਲ ਕੇ ਦੇਖਦੀ ਆ, ਉਬਲ ਗਏ ਹੁਣ। ਹਾਂਜੀ, ਲਓ ਜੀ, ਇੱਥੇ ਮੈਂ ਲਾਉਣ ਲੱਗ ਪਈ ਸੀਗੀ ਰਾਜਮਾਂਹ ਨੂੰ ਤੜਕਾ। ਤੇ ਪਿਆਜ਼ ਵਗੈਰਾ ਮੈਂ ਗ੍ਰਾਈਂਡ ਕਰ ਲਏ ਸੀਗੇ ਤੇ ਪਿਆਜ਼ ਤੇ ਲਸਣ ਸੀਗਾ ਤੇ ਉਹਨਾਂ ਨੂੰ ਮੈਂ ਗ੍ਰਾਈਂਡ ਕਰ ਲਿਆ। ਤੇ ਜਿਹੜੇ ਟਮਾਟਰ ਆ ਉਹ ਮੈਂ ਉੱਦੇ ਕੱਟ ਲਵਾਂਗੀ। ਤੇ ਅੱਜ ਮੈਂ ਥੋੜਾ ਟਾਈਮ ਨਾਲ ਹੀ ਤੜਕਾ ਲਾਉਣ ਲੱਗੀ ਹਾਂ ਕਿਉਂਕਿ ਅਸੀਂ ਜਾਣਾ ਸੀਗਾ ਮੱਥਾ ਟੇਕਣ, ਚਿਰਾਗ ਕਰਨ, ਤੇ ਇਸ ਕਰਕੇ। ਤੇ ਫਿਰ ਮੈਂ ਕਿਹਾ ਚਲੋ ਫਟਾਫਟ ਲਗਾ ਦੇਵਾਂ ਤੜਕਾ ਤੇ ਫਿਰ ਰੋਟੀ ਰਹਿ ਜਾਣੀ ਸੀਗੀ, ਰੋਟੀ ਬਣਾ ਲਾਂਗੇ। ਤੇ ਬਾਕੀ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ।
ਬਹਿ ਜਾ।
ਹਾਂਜੀ ਜੀ, ਅਸੀਂ ਹੁਣ ਚੱਲੇ ਆ ਮੱਥਾ ਟੇਕਣ ਤੇ ਕੱਲ੍ਹ ਨੂੰ ਹੈਗਾ ਮੇਲਾ ਜਗ੍ਹਾ ਤੇ, ਉੱਥੇ ਚਿਰਾਗ ਆ, ਅੱਜ ਚਿਰਾਗ ਕਰਨ ਚੱਲੇ ਆ। ਤੇ ਸਮਰ ਕਹਿੰਦਾ ਮੈਂ ਮੋਹਰੇ ਬਹਿਣਾ ਤੇ ਰਾਹ ਸਹੀ ਨੀਗਾ। ਇੱਥੇ ਪਿੰਡੇ ਹੀ ਆ, ਕੋਲੇ ਹੀ ਆ ਸਾਡੇ।
ਸਹੀ ਲੱਗਦਾ।
ਤੇ ਬਸ ਅਸੀਂ ਚੱਲੇ ਆ, ਚਿਰਾਗ ਕਰਕੇ ਆਉਨੇ ਆ, ਦੇਖਦੇ ਆ।
ਆਹ ਡੋਲਦਾ ਆ, ਦੇਖ ਲੈ।
ਉਹ ਉੱਪਰ ਚ ਹੀ ਆ ਨਿਕਲਿਆ ਆ ਇੱਥੋਂ ਜੀ।
ਇਹਨੇ ਕੁੱਟਦਾ ਸੀ ਏਦਾਂ ਹੀ, ਮੈਂ ਕਿਹਾ ਭਰ ਲਾ।
ਹੂੰ।
ਇੱਥੇ ਜਾਇਆ ਕਰਦੇ, ਉੱਥੇ ਜਾਇਆ ਕਰਦੇ।
ਉਹ ਵਿੱਚ ਤਾਂ ਲੱਗਦਾ ਨਾ।
ਪਾਪਾ, ਮੰਮਾ।
ਘਰੇ ਹੈਗੇ ਆ।
ਘਰੇ ਜਾ ਕੇ ਲੈਣੀ। ਹਾਂਜੀ, ਅਸੀਂ ਮੱਥਾ ਟੇਕ ਕੇ ਆ ਗਏ ਸੀਗੇ ਤੇ ਉੱਥੇ ਥੋੜਾ ਟਾਈਮ ਲੱਗ ਗਿਆ। ਉਹ ਮਹਿੰਦੀ ਦਾ ਸੀਗਾ ਅੱਜ, ਜਿੱਦਾਂ ਕੱਲ ਨੂੰ ਮੇਲਾ ਆ, ਅੱਜ ਚਿਰਾਗ ਸੀਗੇ ਤੇ ਫਿਰ ਉਹ ਮਹਿੰਦੀ ਲਿਆਓ, ਕਹਿੰਦੇ ਮਹਿੰਦੀ ਮਤਲਬ ਲਾ ਕੇ ਜਾਇਓ ਤੇ ਨਾਲੇ ਪ੍ਰਸ਼ਾਦ ਲੈ ਕੇ ਜਾਇਓ। ਤੇ ਫਿਰ ਸਾਡੇ ਮਹਿੰਦੀ ਲਾਤੀ ਸੀਗੀ, ਮੈਂ ਥੋੜਾ ਟਾਈਮ ਰੱਖੀ ਆ, ਫਿਰ ਲਾਤੀ। ਦੇਖੋ ਕਿੰਨੀ ਰੰਗਲੀ ਮਹਿੰਦੀ ਸੀਗੀ। ਹੁਣ ਅਸੀਂ ਸਾਡੇ ਹੱਥਾਂ ਤੇ ਕਿੰਨੀ ਕਿੰਨੀ ਉਹਨੇ ਪਾਤੀ। ਹੁਣ ਮੰਮੀ ਵੀ ਲਾਉਂਦੇ ਪਏ ਆ, ਸਮਰ ਨੇ ਵੀ ਲਾ ਲਈ ਆ, ਉਹ ਵੀ ਹੱਥ ਲਵੇੜ ਲਿਆ ਉਹਨੇ ਵੀ। ਤੇ ਸਮਰ ਦੇ ਪਾਪਾ ਨੇ ਵੀ, ਮੈਂ ਕਿਹਾ ਤੁਸੀਂ ਘਰ ਨੂੰ ਕਿੱਦਾਂ ਜਾਣਾ ਆ, ਸਕੂਟਰੀ ਕਿੱਦਾਂ ਚਲਾਉਣੀ ਆ? ਫੇਰ ਏਦਾਂ ਗੱਭੇ ਜੇ ਸੀਗੀ ਹੱਥ ਦੇ ਉੱਤੇ, ਏਦਾਂ ਫੜ ਐ ਫੜਿਆ ਸੀ ਉਹਨੂੰ ਹੈਂਡਲ ਨੂੰ ਤੇ ਆ ਗਏ। ਇੱਥੇ ਨੇੜੇ ਹੀ ਸੀ ਸਾਡੇ, ਅਸੀਂ ਤਾਂ ਵੈਸੇ ਹੀ ਉੱਥੇ ਸਕੂਟਰੀ ਤੇ ਚੱਲ ਗਏ ਤੇ ਕਿਉਂਕਿ ਸਮਰ ਦੇ ਪਾਪਾ ਘੱਟੇ ਤੁਰ ਤੁਰ ਕੇ ਘੱਟੇ ਹੀ ਜਾਂਦੇ ਆ। ਤੇ ਬਾਕੀ ਹੁਣ ਉਹ ਦੁਕਾਨ ਨੂੰ ਗਏ ਆ ਰੀਲਾਂ ਲੈਣ ਤੇ ਉਹ ਮੈਂ ਹੁਣ ਸੀਂਦੀ ਆ। ਰੋਟੀ ਫਿਰ ਮੰਮੀ ਨੇ ਬਣਾ ਲਈ ਸੀਗੀ ਤੇ ਬਾਕੀ ਆਪਣੇ ਕੰਮ ਕਾਰ ਸਾਰੇ ਨਿਬੜ ਗਏ ਆ ਤੇ ਹੁਣ ਬਸ ਸੀਂਦੀ ਆ ਮੈਂ ਬਹਿ ਕੇ। ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਲਓ ਜੀ, ਟਾਈਮ ਹੋ ਗਿਆ 8:45 ਤੇ ਇੱਧਰ ਅਸੀਂ ਰੋਟੀ ਖਾ ਰਹੇ ਹਾਂ, ਖਾਣ ਲੱਗੇ ਸੀਗੇ। ਤੇ ਰਾਜਮਾ ਬਣਾਏ ਸੀ ਅੱਜ ਆਪਾਂ। ਤੇ ਸਮਰ ਕਾਰਟੂਨ ਦੇਖਦਾ, ਇਹਦੇ ਪਾਪਾ ਐਨੀਮੇ ਜੇ ਦੇਖਦੇ ਆ। ਤੇ ਮੈਂ ਇੱਧਰ ਸਲਵਾਰ ਦੇ ਬਲ ਬੁਲ ਪਾ ਲਏ, ਬੈਲਟ ਜੋੜ ਲਈ ਆ। ਇਹਦੇ ਪੌਂਚੇ ਸਵੇਰ ਨੂੰ ਬਣਾਉਂਗੀ, ਥੋੜਾ ਜਿੱਦਾਂ ਕਾਲਾ ਜਿਹਾ ਕਰਕੇ ਹਨੇਰਾ ਆ, ਮੈਨੂੰ ਦੀਦਾ ਨੀਗਾ। ਤੇ ਇਹਦਾ ਮੈਂ ਜੈਂਪਰ ਸੀ ਲੂੰਗੀ ਹੁਣ। ਤੇ ਜੈਂਪਰ ਹੁਣ ਮੈਂ ਸੀਂਦੀ ਆ ਰੋਟੀ ਖਾ ਕੇ, ਕਿਉਂਕਿ 8:30, 8:45 ਹੀ ਹੋਏ ਆ। ਜੈਂਪਰ ਮੈਂ ਸੀਂ ਕੇ ਹੀ ਪੈਣਾ, ਕਿਉਂਕਿ ਮੈਂ ਫਿਰ ਕੱਲ ਨੂੰ ਮੈਨੂੰ ਥੋੜਾ ਜ਼ਿਆਦਾ ਕੰਮ ਪੈ ਜਾਣਾ ਇਸ ਕਰਕੇ। ਤੇ ਸਮਰ, ਇੱਥੇ ਰੱਖ ਦੇ ਪੁੱਤ, ਹੁਣ ਇਹ ਨਹੀਂ ਚੱਕਣਾ, ਲੂਣ ਰੱਖ ਦੇ।
ਰੱਖਣੇ ਲੱਗਾ ਉਹ।
ਆਹੋ, ਚਲੋ ਜੀ, ਗੁੱਡ ਬੁਆਏ ਆ, ਗੁੱਡ ਬੁਆਏ। ਹਾਂ, ਕੀ ਚੱਕ ਲਿਆ? ਅੱਛਾ, ਲੰਮਾ ਪੈ ਜਾ। ਰੋਟੀ ਖਾਣੀ? ਰੋਟੀ ਖਾਣੀ? ਹਾਂਜੀ, ਮੈਂ ਸੂਟ ਦੇ ਗਲੇ ਬਣਾ ਲਏ ਜੈਂਪਰ ਦੇ ਤੇ ਪਲੋਈਆਂ ਪਾ ਲਈਆਂ ਆ। ਤੇ ਨਾ ਕਾਫੀ ਜ਼ਿਆਦਾ ਨਿਗਾਹ ਜੀ ਲੱਗ ਰਹੀ ਆ ਤੇ ਇਸ ਕਰਕੇ ਨਾ ਮੈਂ ਬੱਸ ਹੀ ਕੀਤੀ ਆ, ਸਵੇਰ ਨੂੰ ਸੀਉਂਗੀ ਹੁਣ, ਕਿਉਂਕਿ ਪਤਾ ਨਹੀਂ ਲੱਗਦਾ ਐਵੇਂ ਕੋਈ ਟੱਕ ਟੁੱਕ ਨਾ ਲੱਗ ਜਾਵੇ ਹਨਾ।
ਤੇ ਤਾਂ ਕਰਕੇ ਥੋੜੀ ਲਾਈਟ ਘੱਟ ਆ ਤੇ ਟਾਈਮ ਵੀ 10:30 ਹੋ ਗਏ ਆ। ਤੇ ਇਹ ਵਾਲੇ ਬਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਆ। ਉਮੀਦ ਕਰਦੇ ਤੁਹਾਨੂੰ ਸਾਡਾ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।